ਇਹ ਜਿਹੜਾ ਬ੍ਰਿਟਨ ਆ, ਇਹ ਅਮਰੀਕਾ ਦੀਆਂ ਜ਼ਿਆਦਾ ਚੀਜ਼ਾਂ ਖਰੀਦੂਗਾ। ਰਾਸ਼ਟਰਪਤੀ ਟਰੰਪ ਨੇ ਇਹ ਵੀ ਇਸ਼ਾਰਾ ਕੀਤਾ ਆ ਕਿ ਇਹਦੇ ਤੋਂ ਜ਼ਿਆਦਾ ਟੈਰਿਫ ਵੀ ਦੂਜੇ ਦੇਸ਼ਾਂ ਦੇ ਉੱਤੇ ਅਸੀਂ ਲਾ ਸਕਦੇ ਹਾਂ। ਕੁਛ ਤੇ ਕਹਿੰਦੇ ਵੀ ਇਹਨਾਂ ਦੇ ਕੋਲੇ ਸੌ ਦੋ ਸੌ ਬਿਆਨ ਆ ਜਿਹੜਾ ਕਦੇ ਕੋਈ ਦੇ ਦਿੰਦੇ, ਕਦੇ ਕੋਈ ਦੇ ਦਿੰਦੇ, ਤੇ ਉਹਦੇ ਤੋਂ ਬਾਅਦ ਹਲਚਲ ਮਚ ਜਾਂਦੀ ਹੈ। ਬ੍ਰਿਟਨ ਜਿਹੜਾ ਆ ਉਹ ਡੀਲ ਦੇਖਦਾ ਹੈ ਕਿ ਅਸੀਂ ਕਾਮਯਾਬ ਹੋ ਗਏ ਹਾਂ ਵੀ ਜਿਹੜੀ ਰਾਸ਼ਟਰਪਤੀ ਟਰੰਪ ਨੇ ਪਹਿਲਾਂ ਸਾਡੇ ਤੇ ਸਖਤ ਅਪਰੋਚ ਕੀਤੀ ਸੀ ਜਾਂ ਸਖਤੀ ਕੀਤੀ ਸੀ, ਉਹਨੂੰ ਅਸੀਂ ਨਰਮ ਕਰ ਲਿਆ। ਇਹਨਾਂ ਨੇ ਇੱਕ ਟ੍ਰੇਡ ਡੀਲ ਯਾਨੀ ਕਿ ਵਪਾਰਕ ਸਮਝੌਤਾ ਯੂਕੇ ਦੇ ਨਾਲ ਅਮਰੀਕਾ ਨੇ ਆਪਣਾ ਕਰ ਲਿਆ ਆ। ਇਹ ਪਹਿਲਾ ਟ੍ਰੇਡ ਸਮਝੌਤਾ ਆ ਟਰੰਪ ਦਾ ਜਦੋਂ ਦੇ ਇਹਨਾਂ ਨੇ ਆਪਣੇ ਟੈਰਿਫ ਵਾਲੀਆਂ ਪਾਲਿਸੀਜ਼ ਅਨਾਉਂਸ ਕੀਤੀਆਂ ਉਹਦੇ ਤੋਂ ਬਾਅਦ। ਹੁਣ ਇਹ ਕਿਹਾ ਗਿਆ ਕਿ ਜਿਹੜਾ ਯੂਕੇ ਆ, ਇਹ ਜਿਹੜਾ ਬ੍ਰਿਟਨ ਆ, ਇਹ ਅਮਰੀਕਾ ਦੀਆਂ ਜ਼ਿਆਦਾ ਚੀਜ਼ਾਂ ਖਰੀਦੂਗਾ। ਬ੍ਰਿਟਨ ਇਸ ਗੱਲ ਦੇ ਉੱਤੇ ਸਹਿਮਤ ਹੋ ਗਿਆ ਵੀ ਅਸੀਂ ਅਮਰੀਕਨ ਬੀਫ, ਇਥੇਨੋਲ ਤੇ ਜਿਹੜੇ ਕੁਝ ਹੋਰ ਸਮਾਨ ਆ ਉਹਨਾਂ ਨੂੰ ਅਸੀਂ ਜ਼ਿਆਦਾ ਖਰੀਦਾਂਗੇ ਤੇ ਜਿਹੜੀ ਜਾਂ ਜਿਹੜੀ ਅਮਰੀਕਾ ਦੀਆਂ ਚੀਜ਼ਾਂ ਦੀ ਪ੍ਰੋਡਕਟਸ ਜਿਹੜੇ ਨੇ ਉਹਨਾਂ ਦੀ ਪ੍ਰੋਸੈਸਿੰਗ ਜ਼ਿਆਦਾ ਹੋਊਗੀ। ਹਜੇ ਸਾਰੇ ਟੈਰਿਫ ਰਾਸ਼ਟਰਪਤੀ ਟਰੰਪ ਨੇ ਹਟਾਏ ਨਹੀਂ। ਦਸ ਪਰਸੈਂਟ ਟੈਰਿਫ ਯੂ ਐਸ ਦੇ ਜਿਹੜੇ ਯੂ ਐਸ ਦੇ ਨੇ ਬ੍ਰਿਟਿਸ਼ ਸਮਾਨ ਦੇ ਉੱਤੇ ਉਹ ਰਹਿਣਗੇ। ਤੇ ਟਰੰਪ ਨੇ ਰਾਸ਼ਟਰਪਤੀ ਟਰੰਪ ਨੇ ਇਹ ਵੀ ਇਸ਼ਾਰਾ ਕੀਤਾ ਆ ਕਿ ਇਹਦੇ ਤੋਂ ਜ਼ਿਆਦਾ ਟੈਰਿਫ ਵੀ ਦੂਜੇ ਦੇਸ਼ਾਂ ਦੇ ਉੱਤੇ ਅਸੀਂ ਲਾ ਸਕਦੇ ਹਾਂ। ਜਿਹੜੇ ਕਿਉਂਕਿ ਜਦੋਂ ਇਹ ਵਪਾਰਕ ਯੁੱਧ ਛਿੜਿਆ ਸੀ, ਇੱਧਰੋਂ ਰਾਸ਼ਟਰਪਤੀ ਟਰੰਪ ਨੇ ਇੱਕ ਸਾਰਿਆਂ ਦੇ ਉੱਤੇ ਟੈਰਿਫ ਲਾ ਤੇ ਸਾਰਿਆਂ ਨੇ ਇਹਨਾਂ ਦੇ ਲਾ ਦਿੱਤੇ, ਉਹਦੇ ਵਿੱਚ ਯੂਕੇ ਵੀ ਸ਼ਾਮਲ ਸੀ। ਹੁਣ ਉਹਨਾਂ ਨੇ ਹਟਾ ਲਿਆ। ਜਿਹੜਾ ਯੂਕੇ ਆ ਉਹ ਕਹਿੰਦੇ ਅਸੀਂ ਟੈਰਿਫਸ ਜਿਹੜੇ ਲਗਭਗ ਪੱਚੀ ਸੌ ਅਮਰੀਕਨ ਪ੍ਰੋਡਕਟਸ ਨੇ ਉਹਨਾਂ ਦੇ ਉੱਤੇ ਘਟਾਵਾਂਗੇ, ਜਿਹਦੇ 'ਚ ਵਾਈਨ ਵੀ ਆ, ਓਲਿਵ ਆਇਲ ਵੀ ਆ, ਸਪੋਰਟਸ ਗੀਅਰ ਵੀ ਆ। ਤੇ ਉਹਦੇ ਨਾਲ ਹੋਊਗਾ ਕਿ ਜਿਹੜੇ ਅਮਰੀਕਾ ਦੇ ਐਕਸਪੋਰਟਰ ਨੇ, ਅਮਰੀਕਾ ਆਪਣਾ ਸਮਾਨ ਬਾਹਰ ਭੇਜਣਾ ਚਾਹੁੰਦਾ, ਉਹਨੂੰ ਮਦਦ ਮਿਲੂਗੀ। ਜਿਹੜੀ ਆਟੋ ਤੇ ਮੈਟਲ ਟੈਰਿਫਸ ਨੇ, ਅਮਰੀਕਾ ਨੇ ਇਹ ਕਿਹਾ ਹੈ ਕਿ ਜਿਹੜੇ you America ਦੇ ਟੈਰਿਫ ਹੋਣਗੇ ਉਹ ਬ੍ਰਿਟਿਸ਼ ਦੀਆਂ ਕਾਰਾਂ ਦੇ ਉੱਤੇ ਘਟਾ ਦਾਂਗੇ, ਸਤਾਈ ਪੁਆਇੰਟ ਪੰਜ ਪਰਸੈਂਟ ਤੋਂ ਦਸ ਪਰਸੈਂਟ ਦੇ ਉੱਤੇ ਲੈ ਆਵਾਂਗੇ ਤੇ ਇੱਕ ਲੱਖ ਡਾਲਰ ਦਾ ਜਿਹੜਾ ਵਹੀਕਲ ਆ ਉਹਦੇ ਤੱਕ। ਸਟੀਲ ਤੇ ਐਲੂਮੀਨੀਅਮ ਟੈਰਿਫ ਜਿਹੜੇ ਨੇ ਉਹਨੂੰ ਅਸੀਂ ਖਤਮ ਕਰ ਦਾਂਗੇ ਜਾਂ ਲਿਆ ਕੇ ਜ਼ੀਰੋ ਦੇ ਉੱਤੇ ਕਰ ਲਾਂਗੇ। ਹੁਣ ਜਿਹੜੇ ਫੂਡ ਸਟੈਂਡਰਡ ਨੇ ਉਹ ਬਦਲੀ ਬਦਲਣਗੇ। ਬ੍ਰਿਟਨ ਨੇ ਇਹ ਕਿਹਾ ਕਿ ਅਸੀਂ ਆਪਣੇ ਜਿਹੜੇ ਫੂਡ ਸੇਫਟੀ ਰੂਲ ਆ ਉਹਨੂੰ ਥੱਲੇ ਨਹੀਂ ਕਰਨਾ। ਮਤਲਬ ਇਹ ਆ ਕਿ ਉਹ ਅਮੈਰਿਕ ਅਮਰੀਕਨ ਜਿਹੜੇ ਪ੍ਰੋਡਕਟਸ ਨੇ ਕਲੋਰੀਨ ਵਾਸ਼ਡ ਨੇ ਉਹਨਾਂ ਨੂੰ ਅਸੀਂ ਉੱਥੇ ਜਾਂ ਚਿਕਨ ਜਿਹਨੂੰ ਕਲੋਰੀਨ ਨਾਲ ਧੋਂਦੇ ਆ ਜਾਂ ਜਿਹੜੇ ਹਾਰਮੋਨ ਟਰੀਟਡ ਬੀਫ ਆ, ਅਸੀਂ ਉਹਨੂੰ ਅਲਾਓ ਨਹੀਂ ਕਰਦੇ। ਜਿਹੜੀ ਅਮਰੀਕਾ, ਦੇਖੋ, ਇਹ ਰਾਸ਼ਟਰਪਤੀ ਟਰੰਪ ਦੀ ਪਾਲਿਸੀ ਕੀ ਆ ਕਿਸੇ ਨੂੰ ਨਹੀਂ ਪਤਾ। ਜਿਹੜੇ ਵੱਡੇ ਵੱਡੇ ਮਾਹਰ ਨੇ ਉਹ ਇਹਦੇ ਬਾਰੇ ਆਪਣੀ ਆਪਣੀ ਰਾਏ ਦਿੰਦੇ ਆ, ਪਰ ਬੇਸਿਕਲੀ ਉਹਨਾਂ ਦਾ ਟਾਰਗੇਟ ਕਲੀਅਰ ਆ ਰਾਸ਼ਟਰਪਤੀ ਟਰੰਪ ਦਾ। ਉਹ ਕਿੱਦਾਂ ਕਰਦੇ ਆ, ਕੁਛ ਤੇ ਕਹਿੰਦੇ ਵੀ ਇਹਨਾਂ ਦੇ ਕੋਲੇ ਸੌ ਦੋ ਸੌ ਬਿਆਨ ਆ ਜਿਹੜਾ ਕਦੇ ਕੋਈ ਦੇ ਦਿੰਦੇ, ਕਦੇ ਕੋਈ ਦੇ ਦਿੰਦੇ, ਤੇ ਉਹਦੇ ਤੋਂ ਬਾਅਦ ਹਲਚਲ ਮਚ ਜਾਂਦੀ ਆ। ਉਹਦੇ ਤੋਂ ਬਾਅਦ ਫਿਰ ਉਹ ਬਿਆਨ ਬਦਲ ਲੈਂਦੇ ਆ। ਉਹ ਇੱਕ ਸਟ੍ਰੈਟਜੀ ਆ ਇਹਨਾਂ ਦੀ। ਚਾਹੁੰਦੇ ਕੀ ਆ ਰਾਸ਼ਟਰਪਤੀ ਟਰੰਪ? ਉਹ ਇਹ ਚਾਹ ਰਹੇ ਆ ਕਿ ਅਮਰੀਕਾ ਦੀਆਂ ਚੀਜ਼ਾਂ ਬਾਹਰ ਜਦੋਂ ਜਾਣ, ਬਾਹਰਲੇ ਲੋਕਾਂ ਨੂੰ ਉਹ ਸਸਤੀਆਂ ਪੈਣ। ਉਹ ਸਸਤੀਆਂ ਪੈਣਗੀਆਂ ਬਾਹਰਲੇ ਲੋਕਾਂ ਨੂੰ, ਜਿੱਦਾਂ ਯੂਕੇ ਦੇ ਨਾਲ ਹੀ ਡੀਲ ਆ, ਅਮਰੀਕਾ ਦਾ ਸਮਾਨ ਉੱਥੇ ਯੂਕੇ ਦੇ ਵਿੱਚ ਸਸਤਾ ਪਵੇ ਤੇ ਇਹਦਾ ਮਤਲਬ ਇਹ ਆ ਕਿ ਅਮਰੀਕਾ 'ਚ ਜ਼ਿਆਦਾ ਚੀਜ਼ਾਂ ਬਣਨਗੀਆਂ, ਜ਼ਿਆਦਾ ਬਾਹਰ ਜਾਣਗੀਆਂ। ਤੇ ਜਿਹੜਾ ਸਮਾਨ ਬਾਹਰੋਂ ਆ ਰਿਹਾ ਅਮਰੀਕਾ ਦੇ ਵਿੱਚ ਯੂਕੇ ਤੋਂ, ਜਿੱਦਾਂ ਇਸ ਵਪਾਰਕ ਸਮਝੌਤੇ 'ਚ, ਉਹ ਅਮਰੀਕਾ ਦੇ ਵਿੱਚ ਮਹਿੰਗਾ ਪਵੇ। ਹੁਣ ਹੋਊਗਾ ਕੀ, ਜਿਹੜੇ ਲੋਕ ਅਮਰੀਕਾ ਦੇ ਵਿੱਚ ਰਹਿੰਦੇ ਨੇ ਉਹ ਯੂਕੇ ਦਾ ਸਮਾਨ ਨਹੀਂ ਲੈਣਗੇ, ਉਹ ਅਮਰੀਕਾ ਦਾ ਸਮਾਨ ਲੈਣਗੇ, ਕਿਉਂਕਿ ਯੂਕੇ ਦਾ ਸਮਾਨ ਮਹਿੰਗਾ ਪਊਗਾ। ਉਹਦੇ ਨਾਲ ਅਲਟੀਮੇਟਲੀ ਹੋਊਗਾ ਕੀ, ਅਮਰੀਕਾ ਦੇ ਵਿੱਚ ਫੈਕਟਰੀਆਂ ਲੱਗਣਗੀਆਂ, ਅਮਰੀਕਾ ਦੇ ਵਿੱਚ ਕੰਮ ਹੋਊਗਾ, ਇਹਦੀ ਡਿਵੈਲਪਮੈਂਟ ਹੋਊਗੀ। ਅਸਲ ਇਹਨਾਂ ਦਾ ਜਿਹੜਾ ਐਂਡ ਗੋਲ ਆ ਉਹ ਇਹ ਆ। ਉਹਨੂੰ ਇਹ ਕਰਦੇ ਕਿ ਇਸ ਤਰੀਕੇ ਨਾਲ, ਕਦੇ ਪੱਚੀ ਪਰਸੈਂਟ ਲਾ ਤਾ, ਪੱਚੀ ਪਰਸੈਂਟ ਤੋਂ ਘਟਾ ਕੇ ਦਸ ਪਰਸੈਂਟ ਕਰਤਾ, ਦਸ ਪਰਸੈਂਟ ਤੋਂ ਲਾ ਕੇ ਕਿਸੇ ਨਾਲ ਹੋਰ ਡੀਲ ਕਰ ਲਈ। ਉਹ ਸਾਰਾ ਉਸ ਜਿਹੜਾ ਇੱਕ ਵੱਡਾ ਮਕਸਦ ਆ ਉਹਦਾ ਇੱਕ ਪਾਰਟ ਆ। ਸੋ ਹੁਣ ਇਹਨਾਂ ਨੇ ਸਾਰੀ ਦੁਨੀਆ ਨੂੰ ਇੱਕ ਵਾਰੀ ਕੀਤਾ ਹੈ ਤੇ ਇਹ ਪਹਿਲਾ ਐਗਰੀਮੈਂਟ ਹੈ ਇਹਨਾਂ ਦੇ ਟੈਰਿਫ ਤੋਂ ਬਾਅਦ ਜਿਹੜਾ ਯੂਕੇ ਦੇ ਨਾਲ ਕੀਤਾ ਗਿਆ ਆ। ਸੋ ਇੱਕ ਸਿੰਬੋਲਿਕ, ਜੇ ਇਹਨੂੰ ਰਾਜਨੀਤਿਕ ਤੌਰ ਤੇ ਦੇਖਿਆ ਜਾਵੇ ਤੇ ਚਿੰਨ੍ਹਾਤਮਕ ਸਮਝੌਤਾ ਆ ਇਹ। ਜਦੋਂ ਡੀਲ ਇਹਨਾਂ ਨੇ ਅਨਾਉਂਸ ਕੀਤੀ ਆ ਤਾਂ ਉਹ ਸੈਕੰਡ ਵਰਲਡ ਵਾਰ ਦੀ ਏਟੀਐਥ ਐਨੀਵਰਸਰੀ ਦੇ ਉੱਤੇ ਯੂਰਪ ਜਿਹੜਾ ਸਿੰਬੋਲਿਕਲੀ ਇੰਪੋਰਟੈਂਟ ਹੋ ਗਿਆ ਸੀ ਦੋਵਾਂ ਦੇਸ਼ਾਂ ਦੇ ਲਈ, ਦੋਵੇਂ ਸਾਈਡਾਂ ਇਹਦੇ ਵਿੱਚ ਜੇਤੂ ਰਹੀਆਂ ਇੱਕ ਤਰੀਕੇ ਨਾਲ ਕਹਿ ਲਓ। ਬ੍ਰਿਟਨ ਜਿਹੜਾ ਆ ਉਹ ਡੀਲ ਦੇਖਦਾ ਹੈ ਕਿ ਅਸੀਂ ਕਾਮਯਾਬ ਹੋ ਗਏ ਹਾਂ ਵੀ ਜਿਹੜੀ ਰਾਸ਼ਟਰਪਤੀ ਟਰੰਪ ਨੇ ਪਹਿਲਾਂ ਸਾਡੇ ਤੇ ਸਖਤ ਅਪਰੋਚ ਕੀਤੀ ਸੀ ਜਾਂ ਸਖਤੀ ਕੀਤੀ ਸੀ, ਉਹਨੂੰ ਅਸੀਂ ਨਰਮ ਕਰ ਲਿਆ। ਦੂਜੇ ਪਾਸੇ ਅਮਰੀਕਾ ਇਹ ਕਹਿ ਰਿਹਾ ਹੈ ਕਿ ਸਾਨੂੰ ਹੋਰ ਮਾਰਕੀਟ ਦੀ ਐਕਸੈਸ ਮਿਲ ਗਈ ਹੈ, ਸਪੈਸ਼ਲੀ ਜਿਹੜੇ ਸਾਡੇ ਫਾਰਮਰ ਨੇ ਜਾਂ ਐਕਸਪੋਰਟਰ ਨੇ, ਉਹ ਉੱਥੇ ਜਾ ਕੇ ਜ਼ਿਆਦਾ ਚੰਗੀ ਤਰ੍ਹਾਂ ਆਪਣਾ ਮਾਲ ਵੇਚ ਸਕਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।